ਲੈ, ਘਰ ਦੇ ਕੰਮ ਤੇ ਨਿਬੜ ਗਏ ਸਾਰੇ। ਐਦਾਂ ਕਰਦੀ, ਵੀਰੇ ਨੂੰ ਫੋਨ ਲਾ ਕੇ ਪੁੱਛਦੀ ਆ ਵੀ ਘਰੇ ਹੀ ਨੇ।
ਉਹ ਹੁਣ ਕਿਹਨੇ ਯਾਦ ਕਰ ਲਿਆ? ਅੱਛਾ ਅੱਛਾ, ਹੈਲੋ ਹੈਲੋ।
ਸਤਿ ਸ਼੍ਰੀ ਅਕਾਲ ਵੀਰੇ।
ਅੱਛਾ, ਸਤਿ ਸ੍ਰੀ ਅਕਾਲ ਬਾਈ, ਹੋ ਠੀਕ?
ਹੋਰ ਕਿਵੇਂ ਹੋ?
ਵਧੀਆ ਬਾਈ ਵਧੀਆ, ਤੁਸੀਂ ਦੱਸੋ, ਹੋ ਠੀਕ ਹੋ ਬਾਈ?
ਹਾਂਜੀ, ਮੈਂ ਵੀ ਠੀਕ ਹਾਂ। ਹੋਰ ਘਰੇ ਠੀਕ ਠਾਕ ਸਾਰੇ?
ਹਾਂ ਹਾਂ, ਸਭ ਵਧੀਆ ਨੇ ਬਾਈ, ਤੂੰ ਦੱਸ ਆਪਣੇ ਸੁਣਾ ਕਿਵੇਂ ਨੇ?
ਹਾਂਜੀ ਵਧੀਆ, ਹੋਰ ਭਾਬੀ ਠੀਕ ਠਾਕ?
ਹਾਂ ਹਾਂ, ਭਾਬੀ ਵੀ ਵਧੀਆ ਬਾਈ ਤੇਰੀ।
ਤੁਸੀਂ ਘਰੇ ਹੋ ਕਿ ਬਾਹਰ ਗਏ ਹੋ ਕਿਤੇ ਕੰਮ?
ਹਾਂ, ਮੈਂ ਘਰੇ ਆਂ ਬਾਈ, ਹੁਣੇ ਆਇਆ ਘਰੇ।
ਅੱਛਾ ਅੱਛਾ, ਮੈਂ ਨਾ ਤਾਂ ਫੋਨ ਕੀਤਾ ਸੀ, ਮੈਂ ਨਾ ਆਉਣਾ ਸੀ ਤੇ ਮੈਂ ਕਿਹਾ ਚੱਲ ਵੀਰੇ ਨੂੰ ਫੋਨ ਕਰਕੇ ਪੁੱਛ ਲਾਂ ਵੀ ਘਰੇ ਹੀ ਨੇ।
ਅੱਛਾ ਅੱਛਾ ਅੱਛਾ, ਤੈਂ ਅੱਜ ਆਉਣਾ ਬਾਈ?
ਹਾਂ ਹਾਂਜੀ ਵੀਰੇ, ਅੱਜ ਹੀ ਆਉਂਗੀ ਮੈਂ ਤਾਂ।
ਅੱਛਾ ਅੱਛਾ।
ਹਾਂਜੀ, ਤੇ ਮੈਂ ਕਿਹਾ ਚੱਲ ਵੀ ਚੱਲਦੀ ਆ ਤੇ ਮੈਂ ਕਿਤੇ ਵੀਰਾ ਬਾਹਰ ਹੀ ਨਾ ਗਿਆ ਹੋਵੇ, ਫੋਨ ਕਰਨਾ ਇੱਕ ਵਾਰੀ।
ਨਾ ਨਾ, ਘਰੇ ਆਂ ਬਾਈ, ਮੈਂ ਤਾਂ ਹੁਣੇ ਆਇਆ। ਕਿਵੇਂ ਕਿਵੇਂ ਆਉਣਾ ਬਾਈ, ਖੈਰ ਸੁੱਖ ਵੀ ਹੈ?
ਵੀਰੇ ਰੱਖੜੀ ਅੱਜ, ਰੱਖੜੀ ਕਰਕੇ ਆਉਣਾ ਮੈਂ।
ਅੱਛਾ ਅੱਛਾ, ਉਹ ਬਾਈ ਮੈਂ ਤਾਂ ਕੰਮ 'ਚ ਭੁੱਲ ਗਿਆ ਤੀ ਬਾਈ, ਭੁੱਲ ਗਿਆ ਤੀ ਮੈਂ ਤਾਂ। ਓਹੋ, ਕੱਲ ਤਾਂ ਮੇਰੇ ਯਾਦ ਤੀ ਸਮਕਾ ਦੀ ਹੈਂ ਵੀ ਤੈਂ ਆਉਣਾ ਹੈ, ਮੈਂ ਤਾਂ ਭੁੱਲ ਹੀ ਬੈਠਾ ਤੀ।
ਮੈਂ ਕਿਹਾ ਚੱਲ। ਹਾਂਜੀ ਵੀਰੇ, ਮੈਂ ਤਾਂ ਹੀ ਫੋਨ ਕੀਤਾ ਸੀ, ਮੈਂ ਕਿਹਾ ਚੱਲ ਵੀਰ ਜੀ ਨੂੰ ਫੋਨ ਕਰਕੇ ਪੁੱਛਾਂ ਘਰੇ ਨੇ।
ਨਾ ਨਾ, ਘਰੇ ਆਂ ਬਾਈ, ਘਰੇ ਆਂ, ਹੁਣ ਆ ਕੇ ਖੜਾ, ਖੇਤ ਗਿਆ ਤੀ, ਗੇੜਾ ਮਾਰ ਕੇ ਆਇਆ ਖੇਤ, ਹੁਣ ਆ ਕੇ ਖੜਿਆ। ਆ ਜਾ ਫਿਰ, ਤੈਨੂੰ ਉਡੀਕ ਰਿਹਾ ਫਿਰ ਮੈਂ।
ਚਲੋ ਫਿਰ ਮੈਂ ਆ ਗਈ ਥੋੜੀ ਦੇਰ ਤੱਕ ਬਸ।
ਹਾਂ ਹਾਂ, ਆ ਜਾ ਬਾਈ, ਕੇਰਾਂ ਆ ਜਾ ਫਿਰ ਹੈਂ।
ਠੀਕ ਹੈ ਵੀਰੇ, ਓਕੇ ਓਕੇ।
ਓਕੇ ਓਕੇ ਬਾਈ, ਆ ਜਾ।
ਲੈ, ਪਤਾ ਨਹੀਂ ਕਿਹਦਾ ਫੋਨ ਹੈ, ਕਿਹਨੂੰ ਕਹੀ ਜਾਂਦਾ ਕਿ ਆ ਜਾ ਆ ਜਾ, ਵੀ ਕੀ ਗਾਹ ਛੜਿਆਣਾ ਉਰੇ ਕਿਸੇ ਤੋਂ, ਉਹੀ ਸਾਰਾ ਦਿਨ ਬੁਲਾਈ ਜਾਂਦਾ ਕਦੇ ਕਿਸੇ ਨੂੰ ਕਦੇ ਕਿਸੇ ਨੂੰ। ਪੁੱਛਦੀ ਹਾਂ ਜਾ ਕੇ ਭਲਾ ਫੋਨ ਕਿਹਦਾ ਆਇਆ ਹੋਇਆ।
ਪ੍ਰੀਤ।
ਹਾਂਜੀ।
ਪਾਣੀ ਦਾ ਗਲਾਸ ਲਿਆ ਕੇ ਦੇ, ਗਰਮੀ ਬਹੁਤ ਹੋ ਰਹੀ ਹੈ। ਦਸ ਸਾਈਕਲ ਜਿਹਾ ਚਲਾਉਣ ਲੱਗ ਗਏ ਜਿੱਦੇ ਦੇ ਨਾ, ਗਰਮੀ ਗਰਮੀ, ਕੁਛ ਤਾਂ ਗਰਮੀ ਜ਼ਿਆਦਾ ਹੈ, ਕੁਛ ਊਂ। ਚੰਗਾ ਭਲਾ ਮੋਟਰਸਾਈਕਲ ਖੜਾ ਘਰੇ, ਮਹਾਂ ਲੈ ਸਾਈਕਲ ਤੇ ਜਾਇਆ ਕਰਾਂਗੇ ਤਾਂ ਦਮ ਨਿਕਲ ਜਾਂਦਾ, ਕਿਹੜਾ ਕਦੇ ਚਲਾਇਆ ਹੁਣ।
ਚਲੋ ਉਹ ਤਾਂ ਤੁਸੀਂ ਛੱਡੋ, ਪਾਣੀ ਦਾ ਗਲਾਸ ਤਾਂ ਮੈਂ ਤੁਹਾਨੂੰ ਲਿਆ ਦੂੰਗੀ।
ਹਾਂ ਹਾਂ,
ਨਾ ਫੋਨ ਕਿਹਦਾ ਆ ਰਿਹਾ ਸੀ?
ਇਹ ਤਾਂ ਆਪਣੀ ਛੋਟੀ ਦਾ ਸੀਗਾ, ਸੁੱਖ ਦਾ।
ਛੋਟੀ ਦਾ?
ਉਹ ਆਊਗੀ ਰੱਖੜੀ ਅੱਜ, ਰੱਖੜੀ ਬੰਨਣ ਆਊਗੀ ਉਹ।
ਅੱਜ?
ਔਰ ਲੱਜੇ ਰੱਖੜੀ ਫਿਰ ਜਾਊ।
ਨਾ ਸਾਨੂੰ ਇੰਨਾ ਤਾਂ ਪਤਾ ਹੈ ਵੀ ਮੈਂ ਵੀ ਪੇਕੇ ਜਾਣਾ ਰੱਖੜੀ ਬੰਨਣ, ਮੈਨੂੰ ਬਿਨਾਂ ਪੁੱਛੀ ਹਾਂ ਕਰਤੀ। ਮੇਰੀ ਮਾੜੀ ਮੋਟੀ ਰਾਏ ਤਾਂ ਲੈ ਲਿਆ ਕਰੋ।
ਨਹੀਂ, ਹੁਣ ਤੇਰੀਆਂ ਛੋਟੀਆਂ ਛੋਟੀਆਂ ਗੱਲਾਂ ਤੇ ਤੇਰੀ ਰਾਏ ਲਵਾਂ ਮੈਂ? ਉਹ ਆ ਰਹੀ ਆ ਆਖਰ ਨੂੰ, ਕੱਲੀ ਉਹ ਭੈਣ ਆ ਮੇਰੇ, ਰੱਖੜੀ ਬੰਨਣ ਆਊਗੀ, ਹੋਰ ਕੀ ਕਰਨ ਆਊਗੀ ਉਹ?
ਹਾਂ, ਤੇਰੇ ਤਾਂ ਕੱਲੀ ਭੈਣ ਹੈ, ਮੇਰੇ ਬਾਪ ਤੇ ਤਾਂ ਚਾਰ ਪੰਜ ਕੁੜੀਆਂ ਨੇ, ਮੈਂ ਵੀ ਕੱਲੀ ਓ ਭੈਣ ਆ ਚਾਰ ਭਾਈਆਂ ਦੇ। ਮਰੀ ਜਾਂਦਾ ਉਰੇ ਖੜਾ ਗੱਲਾਂ। ਨਾ ਮੇਰੀ ਗੱਲ ਸੁਣੋ, ਆ ਤੇਰੀ ਭੈਣ ਨੂੰ ਉਦਣ ਹੀ ਆਉਣਾ ਹੁੰਦਾ ਜਿਹਦੇ ਮੈਂ ਪੇਕੇ ਜਾਣਾ ਹੁੰਦਾ ਆਪਦੇ, ਵਿੱਚ ਲੱਤ ਫਸਾਉਣੀ ਫਸਾਉਣੀ ਆ ਕੇ।
ਉਹ ਫਸਾਉਣੀ ਆ ਫਸਾਉਣੀ, ਤੂੰ ਤਾਂ ਆਪਦੀ ਭਕਾਈ ਮਰੀ ਜਾਨੀ ਐ। ਜਾਂ ਸਾਲ ਬਾਅਦ ਤਿਉਹਾਰ ਆਊਗਾ ਰੱਖੜੀ ਦਾ, ਫਿਰ ਉਹਦੀ ਆਊਗੀ ਉਹ ਰੱਖੜੀ ਦਾ, ਰੱਖੜੀ ਨੂੰ ਬੰਨਣ ਆਊਗੀ ਉਹ।
ਤੂੰ ਤਾਂ ਆਪਦਾ ਛੱਡੀ ਜਾਂਦੀ ਆਂ ਹੋਰੇ ਗੱਲਾਂ।
ਓਕੇ ਹੋਰੇ ਗੱਲਾਂ, ਮੈਂ ਵੀ ਸਾਲ ਬਾਅਦ ਹੀ ਰੱਖੜੀ ਬੰਨਣ ਜਾਂਦੀ ਆ, ਮੈਂ ਕਿਹੜਾ ਰੋਜ਼ ਰੱਖੜੀ ਲੈ ਕੇ ਵਗ ਜਾਂਦੀ ਆ। ਉਹ ਤਾਂ ਆਦਤ ਆ, ਉਹਨੇ ਕੋਈ ਨਾ ਕੋਈ ਸਿਆਪਾ ਖੜਾ ਕਰਨਾ ਹੁੰਦਾ। ਆ ਜਾਂਦੀ ਉਰੇ ਉਹ ਸੜੇ ਹੋਏ ਉੱਲੀ ਵਾਲੇ ਲੱਡੂ ਲੈ ਕੇ, ਇੱਕ 10 ਰੁਪਿਆਂ ਦੀ ਲਿਆਊਗੀ ਰੱਖੜੀ, ਵੀ ਤੂੰ ਚਾਂਦੀ ਦੀ ਰੱਖੜੀ ਲਿਆ, ਕੋਈ ਕਿ ਪੇੜੇ ਲਿਆ ਜਾਂ ਕੋਈ ਖੋਏ ਦੀ ਬਰਫੀ ਲਿਆ।
ਤੂੰ ਬਾਲੀ ਪਕਾਈ ਨਾ ਮਾਰ, ਜਹੀ ਜੀ ਮਰਜ਼ੀ ਐ, ਪਿਆਰ ਦੀ ਰੱਖੜੀ ਲੈ ਕੇ ਆਉਂਦੀ ਆ ਉਹ, ਠੀਕ ਐ? ਉਹੀ ਕਦੇ ਉੱਲੀ ਵਾਲੀ, ਕਦੇ ਕੁਛ ਪਰਖਦੇ ਆ, ਕਦੇ ਕੁਛ। ਤੈਨੂੰ ਜਿਹੜਾ ਕੰਮ ਕਹਿ ਦੂੰ, ਪਾਣੀ ਦਾ ਗਲਾਸ ਲਿਆ ਦੇ। ਨਹੀਂ ਮੇਰੀ ਗੱਲ ਸੁਣ, ਕੀ ਕੈਨੇਡਾ ਵਿਆਹਿਆ ਹੋਇਆ ਮੈਂ? ਚਾਰ ਡੰਗਾਂ ਦਾ ਮੈਂ ਵਿਆਹ ਕਰਾਇਆ, ਗੱਲਾਂ ਤਾਂ ਐ ਕਰਦੀ ਆ ਪਤਾ ਨਹੀਂ ਕੀ ਐ। ਉਹ ਤਾਂ ਏਡੀ ਦੂਰ ਵਿਆਹੀ ਹੋਈ ਐ। ਜਦੋਂ ਨੂੰ ਉਹ ਆਊਗੀ, ਆਪਾਂ ਉਹਨੂੰ ਰੱਖੜੀ ਬੰਨ੍ਹ ਕੇ ਆ ਜਾਂਗੇ। ਤੂੰ ਤਿਆਰ ਹੋ ਜਾ, ਨਾਲੇ ਤੂੰ ਰੱਖੜੀ ਬੰਨ੍ਹ ਜੀ, ਨਾਲੇ ਉਹ ਬੰਨ੍ਹ ਜੂਗੀ, ਦੋਵੇਂ ਕੰਮ ਹੋ ਜਾਣਗੇ। ਉਹ ਛੱਡੀ ਜਾਂਦੀ ਹੁੰਦੀਆਂ ਗੱਲ ਨਹੀਂ ਬਾਤ ਨਹੀਂ ਆਪਦੀਆਂ ਗੱਲਾਂ।
ਆਹੋ, ਮੈਂ ਤਾਂ ਆਪੀ ਛੱਡੀ ਜਾਂਦੀ ਆ, ਉਹ ਤਾਂ ਬਹਾਨੇ ਭਾਲਦੀ ਰਹਿੰਦੀ ਆ ਵੀ ਕਿਸੇ ਨਾ ਕਿਸੇ ਬਹਾਨੇ ਮੈਂ ਇਹਦੀ ਜੇਬ 'ਚੋਂ ਪੈਸੇ ਕਢਾਵਾਂ। ਉਹਨੇ ਪੰਜੀ ਜੇਬ 'ਚ ਛੱਡਣੀ ਨਹੀਂ ਹੈਗੀ, ਇਹੀ ਤਾਂ ਸਾਰਾ ਮੁੱਦਾ ਉਹਦਾ।
ਨਹੀਂ ਆਉਣ ਦਾ ਵਿਚਾਰੀ ਨੇ ਕਦੇ ਉਹੀ ਨਹੀਂ ਮੂੰਹੋਂ ਕੁਛ ਮੰਗਿਆ। ਸਾਰਾ ਦਿਨ ਤੈਨੂੰ ਸ਼ੱਕ ਕਰਨ ਦੀ ਆਦਤ ਤੋਂ ਬਿਨਾਂ ਕੋਈ ਹੋਰ ਵੀ ਗੱਲ ਹੈਗੀ ਕੋਈ ਮਾੜੀ ਮੋਟੀ ਤੈਨੂੰ?
ਨਾ ਉਹਨੂੰ ਕੀ ਮੰਗਣ ਦੀ ਲੋੜ ਹੈ, ਜਦੋਂ ਤੂੰ ਜਾਣਾ ਜੇਬ ਖਾਲੀ ਕਰਕੇ ਤਾਂ ਆ ਜਾਣਾ ਉਹਦੇ ਕੋਲੋਂ। ਅਕੇ ਉਹ ਕਿਹੜਾ ਰੋਜ਼-ਰੋਜ਼ ਮੰਗਦੀ ਹੈ, ਮੇਰੇ ਬਾਰੇ ਤਾਂ ਤੇਰੇ ਪਿੱਸੂ ਪੈ ਜਾਂਦੇ ਨੇ, 10 ਰੁਪਏ ਵੀ ਮੰਗ ਲਾਂ ਮੈਂ।
ਤੁਸੀਂ ਤਾਂ ਭੁੱਖੇ ਮਰ ਗਏ, ਤੂੰ ਭੁੱਖੀ ਮਰਦੀ ਆ ਦੱਸ ਮੈਨੂੰ? ਤੈਨੂੰ ਸਾਰਾ ਕੁਝ ਮਿਲਦਾ ਘਰੇ, ਕੀ ਨਹੀਂ ਮਿਲਦਾ ਤੈਨੂੰ? ਉਹੀ ਉਹ ਜਵਾਖੜੀ ਨੇ ਆਉਣਾ, ਕਲੇਸ਼ ਕਰਕੇ ਖੜੀ ਆ ਤੜਕੀ, ਗੱਲ ਨਹੀਂ ਬਾਤ ਨਹੀਂ।
ਆਹੋ, ਕਲੇਸ਼ ਤਾਂ ਤੈਂ ਕਰਕੇ ਵੀ ਮੈਨੂੰ ਜਾਣਾ ਪਊਗਾ, ਨਹੀਂ ਜਾਣਾ 14 ਵਾਰੀ ਨਾ ਜਾ।
ਓਏ ਮੇਰੀ ਗੱਲ ਸੁਣ ਲੈ ਚੁੱਪ ਕਰਕੇ, ਤੈਨੂੰ ਕਹਦਾ ਤਿਆਰ ਹੋ ਜਾ, ਠੀਕ ਹੈ? ਜਾਂ ਤਿਆਰ ਹੋ ਜਾ ਭਾਜਾ।
ਹੁੰਨੀਆਂ ਤਿਆਰ, ਕਿਵੇਂ ਖਾਣ ਨੂੰ ਪੈਂਦਾ ਹੈ।
ਖਾਣ ਨੂੰ ਪੈਂਦਾ ਹੈ। ਤੂੰ ਤਿਆਰ ਹੋ ਜਾ ਚੁੱਪ ਕਰਕੇ, ਵੀ ਤੈਨੂੰ ਵੀ ਲੈ ਜਾਣਾ, ਉਹ ਵੀ ਆ ਜਾਊ। ਕੋਈ ਕੱਲੀ ਕੱਲੀ ਜਵਾਖੜੀ ਦੇ ਮੱਛਦੀ ਫਿਰੀ ਜਾਊ।
ਕਿੰਨੇ ਦਿਨ ਹੋ ਗਏ ਅੱਜ ਮਿਰਚਾਂ ਸੁੱਕਣਾ ਪਾਏਗਾ ਨੂੰ, ਰੋਜ਼ ਹੀ ਮੀਂਹ ਆ ਜਾਂਦਾ ਵਾ, ਪਤਾ ਨਹੀਂ ਕਦੋਂ ਸੁੱਕਣਗੀਆਂ। ਮੈਂ ਤਾਂ ਸਬਜ਼ੀ 'ਚ ਪਾਉਣ ਤੋਂ ਵੀ ਤੰਗ ਹੋਈ ਪਈ ਆ।
ਗੁਰੀ, ਗੁਰੀ ਬਾਈ,
ਕੌਣ ਆ?
ਮੈਂ ਆ ਭਾਬੀ ਪ੍ਰਿੰਸ।
ਪ੍ਰਿੰਸ, ਆ ਜਾ ਆ ਜਾ, ਲੰਘ ਗਿਆ।
ਲੈ ਭਾਬੀ, ਪਾ ਕੇ ਨਾ ਦੁੱਧ।
ਮੈਂ ਦੁੱਧ ਤਾਂ ਮੈਂ ਪਾ ਦਿੰਨੀ ਆ, ਪਰ ਤੂੰ ਮੈਨੂੰ ਇਹ ਦੱਸ ਸੱਜਰੇ ਸੱਜਰੇ ਕਿਵੇਂ ਆ ਗਿਆ?
ਭਾਬੀ ਹੁਣ ਤੈਨੂੰ ਪਤਾ ਤਾਂ ਹੈਗਾ ਸਾਡੇ ਵਾਲੇ ਫੌਜੀ ਨੂੰ ਕਿੱਥੇ ਛੁੱਟੀ ਮਿਲਦੀ ਆ, ਜਿੱਧਰ ਜਾਣਾ ਪੈਂਦਾ ਭਰਜਾਈ ਨੂੰ ਮੈਂ ਹੀ ਲੈ ਕੇ ਜਾਣਾ।
ਅੱਛਾ।
ਹਾਂ, ਹੁਣ ਰੱਖੜੀ ਤੇ ਆਪਦੇ ਭਾਈ ਦੇ ਰੱਖੜੀ ਬੰਨਣ ਜਾਊਗੀ, ਕਹਿੰਦੀ ਲੈ ਕੇ ਚੱਲ, ਤਾਂ ਕਰਕੇ ਮੈਂ ਸੁਨੇਹਾ ਆ ਗਿਆ ਉਹਨੂੰ ਲੈ ਕੇ ਜਾਣਾ ਪੇਕੀ ਉਹਦੇ।
ਹੂੰ। ਅੱਛਾ ਅੱਛਾ, ਆਹ ਗੱਲ ਆ।
ਹਾਂ ਨਾ ਭਾਬੀ, ਤੈਂ ਨਹੀਂ ਜਾਣਾ ਅੱਜ ਰੱਖੜੀ ਬੰਨਣਾ?
ਅੱਛਾ, ਮੈਂ ਜਾਣਾ ਤਾਂ ਮੈਂ ਵੀ ਸੀਗਾ, ਪਰ ਤੇਰੇ ਬਾਈ ਨੂੰ ਉਡੀਕੀ ਜਾਂਦੀ, ਅਜੇ ਤੱਕ ਆਇਆ ਨਹੀਂ ਆ। ਹੁਣ ਇਕੱਠੇ ਹੀ ਜਾਵਾਂਗੇ, ਉਹਨੂੰ ਉਡੀਕ ਰਹੀ ਮੈਂ ਤਾਂ।
ਅੱਛਾ, ਚੱਲ ਕਰਦਾ ਹੋਣਾ ਕੋਈ ਖੇਤ ਕੰਮ। ਲੈ ਭਰਜਾਈ ਫਿਰ ਛੇਤੀ ਪਾ ਦੇ ਦੁੱਧ, ਮੈਂ ਜਾਣਾ ਫਿਰ, ਭਾਬੀ ਉਡੀਕਦੀ ਹੋਣੀ ਆ।
ਚੱਲ ਤੂੰ ਖੜ, ਮੈਂ ਪਾ ਕੇ ਲਿਆਉਣੀ ਹੁਣੇ।
ਹਾਂ ਪਾ ਲਿਓ, ਇੱਥੇ ਹੀ ਖੜਿਆ ਮੈਂ। ਬਾਈ ਬਹੁਤ ਸਿਰਾ ਕਰਾਉਂਦੇ ਨੇ ਯਾਰ, ਸਾਰੀ ਟੀਮ ਦੀ ਐਕਟਿੰਗ ਵਧੀਆ ਯਾਰ। ਆਹ ਸੰਧਾਰੇ ਤੇ ਲੜਾਈ, ਇੱਕ ਆਹ ਸੰਧਾਰੇ ਤੇ ਲੜਾਈ ਆ ਗਈ।
ਆ ਫੜ ਪ੍ਰਿੰਸ ਦੁੱਧ।
ਲਿਆ ਭਾਬੀ। ਮੈਂ ਕਹਿਣਾ ਭਾਬੀ ਕਰ ਲਾ ਬਾਈ ਨੂੰ ਫੋਨ, ਛੇਤੀ ਵਗ ਜਿਓ, ਬੱਦਲ ਜਿਹਾ ਚੜਿਆ ਆ ਰਿਹਾ, ਫਿਰ ਮੀਂਹ ਪੈ ਜਾਊਗਾ।
ਮੈਂ ਫੋਨ ਤੇ ਉਹਨੂੰ ਮੈਂ ਕਿੰਨੀ ਵਾਰੀ ਲਾ ਰਿਹਾ, ਉਹ ਖੇਤਾਂ 'ਚ ਕਿਤੇ ਕੰਮ ਕਰਦਾ ਹੋਣਾ, ਚੁੱਕਦਾ ਨਹੀਂ ਪਿਆ।
ਅੱਛਾ ਅੱਛਾ
ਹੁਣ ਦੁਬਾਰਾ ਲਾਉਣੀ, ਮੇਰਾ ਭਰਾ ਤਾਂ ਆਪ ਮੈਨੂੰ ਉਡੀਕਦਾ ਹੋਊਗਾ, ਉਹ ਤਾਂ ਰੱਖੜੀ ਵਾਲੇ ਦਿਨ ਸਾਜਰੇ ਉਡੀਕਣ ਲੱਗ ਜਾਂਦਾ ਮੈਨੂੰ।
ਅੱਛਾ ਅੱਛਾ, ਚੱਲ ਕੋਈ ਨਾ, ਜਾਏ ਕਰ ਲਓ ਫੋਨ।
ਹਾਂ ਚੱਲ ਠੀਕ ਆ, ਚੰਗਾ ਚੰਗਾ ਚੰਗਾ।
ਹਾਂ ਚੰਗਾ ਭਾਬੀ ਫਿਰ, ਸਤਿ ਸ਼੍ਰੀ ਅਕਾਲ।
ਕੱਖ ਵਾਲੀਆਂ ਨੂੰ ਦੇਖਦੇ ਆਂਗੇ, ਕੱਖ ਕਢਵਾਈਏ, ਕੱਖੇ ਬਹੁਤ ਹੋ ਰਹੇ ਨੇ। ਕੱਖ ਕਢਵਾ ਕੇ ਨਾ ਫੇਰ ਵਿਹਲੇ। ਚੱਲ ਬਈ। ਯਾਰੀ ਜੱਟ ਦੀ ਤੂਤ ਦਾ ਮੋਸਾ ਕਦੇ ਨਾ ਵਿਚਾਲੋਂ ਟੁੱਟਦੀ। ਲੈ ਵੀ ਮਿੱਤਰਾ, ਇਹਨੂੰ ਰੱਖ ਇੱਥੇ। ਓਹੋ, ਲੈ ਮਿੱਤਰਾ, ਭੁੱਖੇ ਮਰ ਗਏ, ਪਹਿਲਾਂ ਰੋਟੀ ਖਾਈਏ, ਫਿਰ ਦੇਖਦੇ ਹਾਂ ਡੰਗਰਾਂ ਡੁੰਗਰਾਂ।
ਫਟਾਫਟ ਮੈਂ ਸੂਟ ਪ੍ਰੈਸ ਕਰ ਲਾਂ ਤੇ ਆ ਜਾਣ ਤੇ ਫਿਰ ਅਸੀਂ ਫਟਾਫਟ ਜਾਈਏ। ਪਤਾ ਨਹੀਂ ਕਿੱਥੇ ਰਹਿ ਗਏ ਆ। ਚੱਲ ਸੂਟ ਦਾ ਕੰਮ ਤਾਂ ਨਿਬੜਿਆ ਮੇਰਾ। ਉਹ ਆ ਜਾਣ ਤੇ ਰੋਟੀ ਖਵਾ ਕੇ ਤੇ ਫਟਾਫਟ ਨਿਕਲੀਏ ਅਸੀਂ ਵੀ।
ਆ ਬੈਠੇ ਆ।
ਆ ਗਏ ਜੀ ਤੁਸੀਂ?
ਹੋਰ ਯਾਰ।
ਚਲੋ ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਉਣੀ ਆ।
ਲਿਆ ਪਾਣੀ। ਹਾਂ, ਉਹ ਐਵੇਂ ਕਰੀ।
ਹਾਂਜੀ।
ਰੋਟੀ ਵੀ ਪਾਏ ਲਈ ਹੁਣ ਨਾਲੇ ਹੱਥ।
ਠੀਕ, ਮੈਂ ਲੈ ਕੇ ਆਈ ਹੁਣੇ। ਆ ਲਓ ਜੀ, ਰੋਟੀ ਖਾ ਲਓ।
ਲਿਆਓ ਜੀ ਲਿਆਓ, ਹੋਰ ਆ।
ਛੇਤੀ ਛੇਤੀ ਰੋਟੀ ਖਾ ਲਓ, ਫਿਰ ਆਪਾਂ ਜਾਣਾ ਵੀ ਹੈ।
ਜਾਣਾ?
ਹਾਂ।
ਇਹ
ਤੁਹਾਨੂੰ ਪਤਾ ਨਹੀਂ ਰੱਖੜੀ ਆ? ਮੈਂ ਤਾਂ ਕਿੰਨੇ ਫੋਨ ਲਾਏ ਤੁਹਾਨੂੰ ਸਵੇਰ ਦੇ, ਪਰ ਤੁਸੀਂ ਇੱਕ ਫੋਨ ਨਹੀਂ ਚੱਕਿਆ ਮੇਰਾ।
ਉਹ ਯਾਰ, ਫੋਨ ਕਿੱਥੇ ਚੱਕਾਂ ਮੈਂ? ਮੈਂ ਤਾਂ ਕੱਖ ਕੱਢ ਰਹੀ, ਫੋਨ ਪਿਆ ਦੀ ਕੋਠੇ 'ਚ।
ਚਲ ਕੋਈ ਗੱਲ ਨਹੀਂ, ਪਰ ਛੇਤੀ ਖਾ ਲਓ, ਫਿਰ ਚੱਲੀਏ ਆਪਾਂ।
ਮੈਂ ਨਹੀਂ ਜਾ ਸਕਦਾ ਯਾਰ।
ਕਿਉਂ?
ਉਹ ਮਸਾਂ ਦਾ ਰੇਹ ਵਾਲੇ ਮਿਲੇ ਨੇ, ਰੇਹ ਪਵਾਉਣਾ ਮੈਂ ਤਾਂ ਜਾ ਕੇ ਹੁਣ। ਮੈਂ ਸਮਝ ਤੈਨੂੰ ਐਂ ਕਹਿਣ ਲੱਗਦੀ ਸੰਨੀ ਸੁੰਨੀਆਂ ਕਰਦੀ ਤੂੰ।
ਮੈਂ ਜਾਣਾ ਰੱਖੜੀ ਬੰਨਣ, ਇਹ ਆਪੇ ਕੰਮ ਕਰ ਲਿਓ ਤੁਸੀਂ।
ਉਹ ਮੈਨੂੰ ਐਂ ਕਰੀ, ਸੰਨੀਆਂ ਕਰਕੇ ਵਗ ਜੀ ਤੂੰ, ਬਸ ਚੜ ਜੀ।
ਮੈਂ ਲੇਟ ਹੋ ਜਾਊਂਗੀ ਫਿਰ।
ਕਿੰਨਾ ਲੇਟ ਹੋ ਜਾਏਗੀ? ਗੱਡਾ ਦਿਨ ਤਾਂ ਖੜਾ ਹੋ ਜੇ।
ਉਧਰੋਂ ਵੀਰਾ ਵੀ ਉਡੀਕਦਾ ਹੋਣਾ ਮੈਨੂੰ।
ਕੋਈ ਨਹੀਂ, ਉਹਨੂੰ ਪਤਾ ਹੀ ਆ ਹੁਣ ਕੰਮ ਕਾਰਾਂ ਕਰਕੇ ਕਿੱਥੇ ਟਾਈਮ ਲੱਗਦਾ ਗਾ। ਤੂੰ ਸੰਨੀ ਕਰਕੇ ਵਗ ਜੀ, ਮੇਰੇ ਨਹੀਂ ਫਿਰ ਉਹ ਮੁੜ ਕੇ ਮਿਲਣੇ ਨਹੀਂ ਹੈਗੇ।
ਤੇ ਇਹਦਾ ਮਤਲਬ ਤੁਸੀਂ ਨਹੀਂ ਜਾਂਦੇ ਮੇਰੇ ਨਾਲ?
ਨਾ, ਮੈਂ ਨਹੀਂ ਜਾਂਦਾ ਹੈਗਾ, ਮੇਰੇ ਲਈ ਕਿੱਥੇ ਟਾਈਮ ਆ।
ਤੁਹਾਡਾ ਤਾਂ ਹਰ ਵਾਰੀ ਕੋਈ ਨਾ ਕੋਈ ਕੰਮ ਨਿਕਲਿਆ ਹੀ ਹੁੰਦਾ ਵਾ, ਬਸ ਮੇਰੇ ਲਈ ਟਾਈਮ ਹੀ ਨਹੀਂ ਹੁੰਦਾ ਕਿਤੇ ਜਾਣ ਲਈ।
ਹੋਰ ਆਪਣੇ ਲਈ ਵੀ ਕੀ ਆ, ਕੰਮ ਆ, ਖੇਤੀ ਆ, ਖੇਤੀ ਨੂੰ ਕੀ ਕੰਮ ਆ? ਜੇ ਖੇਤ ਗੇੜਾ ਨਾ ਮਾਰਿਆ, ਕੁਛ ਨਹੀਂ ਨਿਕਲਣਾ ਚੋਂ।
ਦਿਨ ਤਿਉਹਾਰ ਤੇ ਜਾਣਾ ਹੀ ਚਾਹੀਦਾ ਵਾ।
ਤਿੱਥ ਤਿਉਹਾਰਾਂ ਦੇ ਕੀ ਤਿੱਥ ਤਿਉਹਾਰ ਨੇ ਤੇਰੇ ਤੇ ਤਿਉਹਾਰ ਨੂੰ ਤੂੰ ਜਾਏ।
ਉਹ ਵੀ ਮੈਨੂੰ ਕੀ ਕਹਿਣਗੇ ਵੀ ਉਹ ਨਹੀਂ ਆਏ ਹੈਗੇ।
ਹਾਂ, ਉਹਨੂੰ ਪਤਾ ਹਰਾ ਕੰਮ ਕਰਾਂ ਦਾ ਕੰਮ ਟਾਈਮ ਹੈਗਾ, ਹੁਣ ਕਿੱਥੇ ਆ ਜਾਂਦਾ ਹੈਗਾ। ਕੱਢ ਕੇ ਟਾਈਮ ਤੂੰ ਵੀ ਤੂੰ ਜਾ ਰਹੀ ਹੈ ਬਜਾਇਆ।
ਮਤਲਬ ਤੁਹਾਡੇ ਸਾਫ਼ ਨਾ ਹੈ।
ਹੂੰ, ਤੂੰ ਜਾ।
ਠੀਕ ਆ, ਕੋਈ ਨਹੀਂ, ਫਿਰ ਮੈਂ ਬੱਸ ਚੜ੍ਹ ਜਾਂਦੀ ਹਾਂ।
ਹਾਂ, ਬਸ ਚੜ ਜਾ ਧਿਆਨ ਨਾਲ।
ਮੈਨੂੰ ਪੈਸੇ ਦੇ ਦਿਓ ਥੋੜ੍ਹੇ ਜਿਹੇ ਫਿਰ ਜਾਣ ਲਈ।
ਪੈਸੇ ਹੁਣ ਪੈਸੇ ਕੀ ਕਰਨੇ ਨੇ?
ਨਾ ਹੁਣ ਉੱਥੇ ਖਾਲੀ ਹੱਥ ਜਾ ਵੜਾਂ, ਮਠਿਆਈ ਦੇ ਡੱਬੇ ਤਾਂ ਲੈ ਕੇ ਜਾਊਂਗੀ ਨਾ।
ਉਹ ਲੈ ਜੀ, ਲੈ ਜੀ ਯਾਰ, ਉਹ ਤਾਂ ਮੈਨੂੰ ਵੀ ਪਤਾ ਹੁਣ ਤੂੰ ਖਾਲੀ ਥੋੜੀ ਜਾਵੇਂਗੀ। ਮੈਂ ਤਾਂ ਮਜ਼ਾਕ ਕਰਦਾ ਸੀ ਤੈਨੂੰ। ਉਹ ਪਰਸ ਪਿਆ ਉੱਥੇ, ਲੈ ਜੀ ਤੂੰ ਚੱਕ ਕੇ ਪੈਸੇ। ਨਾਲੇ ਉਹਨਾਂ ਨੂੰ ਸਾਰਾ ਪਤਾ ਵੀ ਕੰਮਕਾਰ ਵਾਲਾ ਬੰਦਾ ਉਹ ਵਿਹਲਾ ਨਹੀਂ ਰਹਿੰਦਾ ਹੈਗਾ, ਕੋਈ ਗੁੱਸਾ ਨਹੀਂ ਕਰਦਾ ਹੈਗਾ, ਜਾਈਂ ਇਕੱਲੀ ਟੌਰ ਨਾਲ।
ਤੁਸੀਂ ਤਾਂ ਮੇਰੇ ਨਾਲ ਕਿਤੇ ਜਾ ਕੇ ਵੀ ਰਾਜੀ ਨਹੀਂ ਹੈਗੇ। ਉਹ ਆਪਣਾ ਗਵਾਂਢੀ ਦੇਖ ਲਓ।
ਕਿਹੜਾ?
ਜਿਹੜਾ ਦੁੱਧ ਲੈਣ ਆਉਂਦਾ ਆਪਣੇ।
ਹਾਂ।
ਉਹ ਅੱਜ ਸਵੇਰੇ ਸਵੇਰੇ ਆ ਗਿਆ ਸੀ ਟਾਈਮ ਨਾਲ। ਤੇ ਮੈਂ ਪੁੱਛਿਆ ਵੀ ਅੱਜ ਤੜਕੇ ਕਿੱਦਾਂ ਆ ਗਿਆ?
ਫੇਰ? ਹਾਂ।
ਤੇ ਉਹ ਕਹਿੰਦਾ ਕਿ ਮੈਂ ਤਾਂ ਆਪਣੀ ਭਾਬੀ ਨੂੰ ਲੈ ਕੇ ਚੱਲਿਆ ਵਾਂ, ਭਾਬੀ ਨੇ ਆਪਣੇ ਭਰਾ ਦੇ ਰੱਖੜੀ ਬੰਨਣ ਜਾਣੀ ਆ।
ਕਿਉਂਕਿ ਉਹਦੀ ਕੀ ਗੱਲ ਕਰਦੀ ਆ, ਉਹਦਾ ਸਿਰੇ ਦਾ ਮਲੰਗਾ ਵਿਹਲੜਾ ਗਾ, ਕੋਈ ਕੰਮ ਕਾਰ ਨਹੀਂ ਹੈਗਾ ਉਹਨੂੰ, ਤਾਂ ਹੀ ਉਹਨੂੰ ਸਾਰਾ ਦਿਨ ਟੰਗੀ ਫਿਰੀ ਜਾਂਦਾ। ਭਾਈ ਉਹਦਾ ਫੌਜ 'ਚ ਆ। ਉਹੀ ਨਾ ਉਹ ਕਰਿਆ ਕਰ ਯਾਰ, ਮੈਂ ਤੈਨੂੰ ਲੈ ਜਾਂਦਾ, ਫਿਰ ਮੈਂ ਬੰਦੇ ਪੁੱਛ ਰਿਹਾ ਨੂੰ, ਮੈਂ ਵੀ ਕੀ ਕਰਾਂ ਜੇ ਨਾ ਅੱਜ ਰੇਹ ਪਵਾਇਆ ਉੱਪਰ ਰੱਬ ਦਾ ਕੋਈ ਪਤਾ ਨਹੀਂ ਹੈਗਾ ਫਿਰ ਹੁਣ।
ਮੈਨੂੰ ਇਹ ਸੀ ਕਿ ਚਲ ਆਪਾਂ ਦੋਨੇ ਜਾਣੇ ਚਲੇ ਜਾਂਦੇ।
ਓ ਯਾਰ ਵਗ ਜਾਂਦਾ ਮੈਂ, ਤੂੰ ਜਾ ਹੁਣ। ਨਾਲੇ ਗੱਲ ਸੁਣ ਮੇਰੀ, ਡੰਗਰਾਂ ਨੂੰ ਸੰਨੀ ਸੁੰਨੀ ਕਰਕੇ ਜਾਈਂ, ਕਿਤੇ ਐਂ ਭੁੱਖੇ ਮਾਰਦੇ ਇਹਨਾਂ ਨੂੰ।
ਚੰਗਾ।
ਹਾਂ, ਚੱਲ ਠੀਕ ਆ।
ਚੰਗਾ। ਲੈ ਤਿਆਰ ਤਾਂ ਮੈਂ ਹੋ ਗਈ, ਤਾਂ ਮੈਂ ਫਟਾਫਟ ਜਾਵਾਂ, ਕਿਤੇ ਬੱਸ ਹੀ ਨਾ ਨਿਕਲ ਜੇ।
ਨਹੀਂ ਆ ਜਾ ਪ੍ਰੀਤ ਹੁਣ। ਨੀ ਪ੍ਰੀਤਾ।
ਆ ਗਈ ਜੀ, ਆ ਗਈ। ਜਿੰਦਾ ਤਾਂ ਲਾ ਦਾਂ ਮਾੜਾ ਜਿਹਾ।
ਲਾ ਦੇ, ਲਾ ਦੇ, ਛੇਤੀ ਕਰ, ਬਹੁਤ ਟਾਈਮ ਲਾਉਣੀ ਆ ਤੂੰ ਵੀ।
ਕੋਈ ਨਾ, ਉਹੀ ਜ਼ਿਆਦੇ ਕਾਹਲੀ ਲੱਗ ਜਾਂਦੇ ਤੁਸੀਂ ਵੀ ਕਰਨ।
ਆ ਜਾ, ਆ ਜਾ ਕਰਾਂ।
ਆ ਗਈ, ਦੱਸ ਕੀ 5 ਮਿੰਟਾਂ ਨਾਲ ਕੀ ਹੁੰਦਾ ਭਲਾ।
ਨਾਲੇ ਮੇਰੀ ਗੱਲ ਸੁਣ, ਰਸੋਈ ਨੂੰ ਤਾਂ ਨਹੀਂ ਜਿੰਦਾ ਲਾਤਾ?
ਨਹੀਂ, ਖੁੱਲੀ ਪਈ ਆ ਰਸੋਈ।
ਬਾਹਰ ਰਸੋਈ ਨੂੰ ਜਿੰਦਾ ਨਾ ਲਾ ਦੀ, ਉਹ ਜਵਾਕੜੀ ਆਊਗੀ ਮਗਰੋਂ, ਚਾਹ ਪਾਣੀ ਦਾ ਕਰਕੇ ਪੀ ਲੂਗੀ ਆਪੀ।
ਹੋਰ ਬਿਨਾਂ ਚਾਹ ਪੀਤੀ ਆਊਗੀ ਉਹ, ਹਨਾ?
ਓਏ ਉੱਥੇ ਤਾਂ ਪੀ ਕੇ ਆਊਗੀ, ਉਰੇ ਵੀ ਤਾਂ ਵਿਚਾਰੀ ਨੂੰ ਚਾਹੀਦਾ ਕੁਛ। ਜੇ ਰਸੋਈ ਖੁੱਲੀ ਹੋਊ, ਚਾਹ ਪਾਣੀ ਪੀ ਲੂਗੀ। ਅਸਲ ਤਾਂ ਭਾਏ ਜਾਵਾਂਗੇ ਪਹਿਲਾਂ।
ਖੁੱਲੀ ਐ ਰਸੋਈ, ਤੁਰ ਪੋ ਸ਼ਾਂਤੀ ਨਾਲ।
ਤੂੰ ਬਹਿ ਜਾ, ਬਹਿ ਜਾ ਕਰਾਂ।
ਚਲੋ।
ਜਾਣਾ ਉੱਥੇ ਜਾਣਾ ਤੈਨੇ।
ਲੈ ਫਿਰ ਚਾਅ ਨਹੀਂ ਹੁੰਦਾ ਪੇਕੇ ਜਾਣ ਦਾ?
ਲੈ ਚੱਕ, ਦੱਸ ਕੀ ਗਾਹਾਂ ਕੈਨੇਡਾ ਜਾਣਾ ਸੀਗਾ?
ਲੈ ਕੈਨੇਡਾ ਜਾਓ ਨਾ ਤੇ ਪੇਕੇ ਆਓ ਨਾ, ਹੈ। ਆ ਮੇਰੀ ਗੱਲ ਸੁਣੋ।
ਹਾਂ।
ਆ ਮਾੜਾ ਜਿਹਾ ਫੋਨ ਦਿਓ ਮੈਨੂੰ।
ਤੈਂ ਕੀ ਕਰਨਾ ਫੋਨ ਹੁਣ?
ਲੈ ਕਹਿੰਦਾ ਕੀ ਕਰਨਾ, ਮੇਰੇ ਹੱਥ 'ਚ ਫੋਨ ਦੇਖੀ ਕਿੰਨਾ ਸੋਹਣਾ ਲੱਗੂਗਾ। ਨਾਲੇ ਪਤਾ ਦੇਖ ਕੇ ਅੰਦਰ ਖੁਸ਼ ਹੋ ਜਾਣਗੇ ਵੀ ਕੁੜੀ ਦੇ ਹੱਥ 'ਚ ਫੋਨ ਹੈਗਾ।
ਹੋਰ ਊਂ ਕਿਹੜਾ ਤੇਰੇ ਲਵੇ ਹੈਗਾ ਕੁਛ?
ਆਹੋ ਹੈਗਾ ਕੁਛ। ਲੈ ਮੈਨੂੰ ਕਹਿੰਦਾ ਤੂੰ ਫੋਨ ਕੀ ਕਰਨਾ, ਮੈਨੂੰ ਪਤਾ ਨਹੀਂ ਵੀ ਉਹ ਚੜੇਲ ਦਾ ਫੋਨ ਜ਼ਰੂਰ ਆਊਗਾ। ਆ ਕੇ ਉਹ ਤਾਂ ਬੈਠ ਗਈ ਹੋਣੀ ਪਿੰਡ, ਨਹੀਂ ਪਹੁੰਚਣ ਵਾਲੀ ਹੋਣੀ। ਐਂ ਕਰਦੀ ਆਂ, ਬੈਲ ਬੰਦ ਕਰ ਦਿੰਦੀ ਆਂ, ਪਤਾ ਤਾਂ ਨਹੀਂ ਲੱਗੂਗਾ ਬੈਲ ਵੱਜਦੀ ਦਾ। ਜੇ ਫੋਨ ਆਊਗਾ ਮੈਂ ਆਪੇ ਚੱਕ ਲੂੰਗੀ, ਜੇ ਇਹਦੇ ਲਵੇ ਫੋਨ ਆਊਗਾ ਫਿਰ ਇਹ ਚੱਕੂਗਾ, ਐਵੇਂ ਪੈਰਾਂ ਥੱਲੇ ਅੱਗ ਮਚਾ ਦੂਗਾ, ਉਰੇ ਕੋਈ ਗੱਲਬਾਤ ਵੀ ਨਹੀਂ ਕਰਨ ਦੇਣੀ। ਆਹ ਚੱਕ, ਬੈਲ ਕਰਤੀ ਬੰਦ। ਹੁਣ ਦੇਖਦੀ ਹਾਂ ਕਿਵੇਂ ਭੈਣ ਨਾਲ ਗੱਲ ਕਰੂਗਾ ਇਹ।
ਮੰਮੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਆ ਗਿਆ ਪੁੱਤ?
ਹਾਂ ਜੀ ਹਾਂ, ਆ ਗਈ।
ਪ੍ਰੀਤ ਨਹੀਂ ਆਈ?
ਆ ਰਹੀ ਆ ਉਹ ਵੀ, ਬਸ ਉਹ ਆ ਗਈ, ਉਹ ਬੜੀ ਸੀ ਮੜ ਜਾ।
ਆ ਗਿਆ ਮੇਰਾ ਪੁੱਤ।
ਹੋਰ ਤਕੜੀ ਹੈ?
ਸਭ ਠੀਕ ਠਾਕ ਪੁੱਤ, ਤੂੰ ਦੱਸ?
ਠੀਕ ਠਾਕ, ਵਧੀਆ।
ਹੋਰ?
ਹੋਰ ਸਭ ਵਧੀਆ। ਮੈਂ ਤਾਂ ਸਵੇਰ ਦੀ ਕਾਹਲੀ ਚੱਕ ਰੱਖੀ ਤੀ, ਮੈਂ ਪਿੰਡ ਜਾਣਾ ਸੀ।
ਮੈਂ ਵੀ ਕਹਿ ਰਹੀ ਸੀ ਪਤਾ ਨਹੀਂ ਕਾਹਤੋਂ ਨਹੀਂ ਆਏ, ਇੰਨਾ ਚਿਰ ਹੋ ਗਿਆ, ਸਵੇਰ ਦੇ ਉਡੀਕਣ ਲੱਗ ਰਹੀ ਆ ਮੈਂ ਤਾਂ ਆਪ।
ਬਸ ਘਰ ਦੇ ਕੰਮਾਂ ਕਾਰਾਂ 'ਚ ਮਸਾਂ ਕੰਮ ਨਿਬੜਿਆ। ਆ ਜਾ, ਬਹਿ ਜਾ, ਆਪਾਂ ਗੱਲਾਂ ਕਰਦੇ ਆਂ।
ਹੋਰ ਹੋਰ ਪੁੱਤ ਸੁਣਾ, ਕਿਵੇਂ ਠੀਕ ਠਾਕ ਆ?
ਠੀਕ ਠਾਕ ਮੰਮੀ, ਤੂੰ ਦੱਸ ਹੁਣ ਤੇਰੇ ਗੋਡੇ ਠੀਕ ਨੇ?
ਹਾਂ ਪੁੱਤ, ਠੀਕ ਠਾਕ, ਵਧੀਆ, ਮੌਜ ਹੈ ਮਾਲਕ ਦੀ।
ਚਲੋ ਮੌਜ ਹੀ ਚਾਹੀਦੀ, ਵਿੱਚ ਹੀ ਤਾਂ ਬਾਹਲੇ ਦੁਖਣ ਲੱਗ ਗਏ ਤੇ ਮੈਨੂੰ ਤਾਂ ਤੇਰੀ ਨਾ।
ਹੋਰ ਇਹ ਤਾਂ ਆਈ ਆ ਬਸ, ਦਵਾਈਆਂ ਨਾਲ ਹੀ ਕੰਮ ਚੱਲਦਾ ਪੁੱਤ, ਕੀ ਕਰੀਏ।
ਹੋਰ ਮੈਨੂੰ ਤਾਂ ਬਾਹਲੀ ਟੈਨਸ਼ਨ ਹੋ ਗਈ ਤੀ ਮਾਂ ਕਿਤੇ ਊਈਂ ਨਾ ਜ਼ਿਆਦੇ ਵਾਧਾ ਵੱਧ ਜੇ ਕਿਤੇ।
ਹਾਂ, ਹੋਰ ਬਾਹਲੀ ਬਸ ਉਹ ਹੁਣ ਤਾਂ ਠੀਕ ਹੈ, ਚਲੋ ਮਾਲਕ।
ਚਲੋ ਠੀਕ ਹੀ ਚਾਹੀਦਾ।
ਹਾਂ,
ਗੁਰਪ੍ਰੀਤ ਵੀਰਾ ਕਿੱਥੇ ਹੈ?
ਉਹ ਅੰਦਰ ਹੈ ਪੁੱਤ। ਗੁਰਪ੍ਰੀਤ ਪੁੱਤ, ਪਾਣੀ ਲਿਆ, ਭੈਣ ਆ ਰਹੀ ਹੈ।
ਲਿਆਉਣਾ ਹੀ ਲਿਆਉਣਾ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀ, ਹੋ ਠੀਕ ਹੈ?
ਸਤਿ ਸ਼੍ਰੀ ਅਕਾਲ ਜੀ। ਹਾਂ
ਸਤਿ ਸ਼੍ਰੀ ਅਕਾਲ। ਹੋਰ ਉਹ ਠੀਕ ਹੈ ਗੁਰਪ੍ਰੀਤ?
ਹਾਂ ਜੀ, ਠੀਕ ਹੈ, ਠੀਕ ਹੈ।
ਕੋਈ ਨਾ ਕੋਈ ਨਾ, ਬੈਠ।
ਹੈਲੋ।
ਬਹਿ ਜਾ ਵੀਰੇ।
ਬਹਿ ਜਾਓ।
ਨਾ ਤੂੰ ਅੰਦਰ ਹੀ ਵੜ ਰਿਹਾ, ਤੈਨੂੰ ਪਤਾ ਨਹੀਂ ਵੀ ਭੈਣ ਨੇ ਆਉਣਾ।
ਨਾ, ਮੈਂ ਉਧਰ ਕੋਈ ਪਾਣੀ ਪੂਣੀ ਲੈ ਕੇ ਆਉਂਦਾ ਸੀਗਾ।
ਅੱਛਾ, ਮਾਂ ਕਿਤੇ ਸੁੱਤਾ ਪਿਆ ਤੀ ਅੰਦਰ।
ਹਾਂ, ਮੈਨੂੰ ਪਤਾ ਲੱਗ ਗਿਆ ਸੀਗਾ। ਨਾ ਨਾ।
ਪ੍ਰੀਤ, ਲੈ ਤੁਸੀਂ ਕਰੋ ਗੱਲਾਂ, ਮੈਂ ਤਾਂ ਪੈਣਾ ਘੰਟਾ ਜਾ ਕੇ, ਮੇਰਾ
ਨਾ ਅੰਦਰ
ਚਲੋ ਠੀਕ ਆ ਜੀ, ਤੁਸੀਂ ਕਰ ਲਓ ਰੈਸਟ।
ਤਾਂ ਸਿਰ ਜਿਹਾ ਦੁਖਣ ਲੱਗ ਰਿਹਾ। ਠੀਕ ਹੈ,
ਠੀਕ ਆ, ਠੀਕ ਆ।
ਬਹਿ ਜਾ ਪੁੱਤ ਅੰਦਰ।
ਨਾਲੇ ਗੱਲ ਸੁਣਾ, ਇਹਦਾ ਗੌਰ ਰੱਖੀ, ਜੇ ਫੋਨ ਆ ਗਿਆ ਭੈਣ ਦਾ ਦੱਸਦੀ ਮੈਨੂੰ, ਕਦੇ ਉੱਥੇ ਡਿੱਕੀ ਜਾਵੇ ਉਹ।
ਕੋਈ ਨਾ ਜੀ, ਦੱਸ ਦੂੰਗੀ ਮੈਂ ਆਪੇ।
ਹਾਂ ਹਾਂ, ਕੋਈ ਨੀ।
ਪੈ ਜਾਓ ਤੁਸੀਂ, ਰੈਸਟ ਕਰ ਲਓ।
ਚੰਗਾ।
ਦੇਖ ਲੈ ਵੀ ਫੋਨ ਆ ਜਾਊਗਾ ਮੈਂ ਦੱਸ ਦੂੰਗੀ, ਐਵੇਂ ਕਰਦੇ ਨੇਗੇ ਗੱਲਾਂ ਪੁੱਠੀਆਂ ਸਾਰਾ ਦਿਨ।
ਬਸ ਬੰਦੇ ਤਾਂ ਅੱਜ ਕੱਲ੍ਹ ਆਈ ਨੇ ਬਸ ਸਾਰੇ।
ਹੋਰ ਮੰਮੀ ਤੈਨੂੰ ਨਹੀਂ ਪਤਾ ਹੈਗਾ, ਉਹਨੇ ਆਉਣਾ ਚੜੇਲ ਨੇ ਦੀ ਭੈਣ ਨੇ ਅੱਜ। ਬਸ ਇਹਨੂੰ ਐ ਵੀ ਉਹਦਾ ਫੋਨ ਆਊਗਾ, ਵੀ ਜੇ ਉਹਦਾ ਫੋਨ ਆਊਗਾ ਮੈਂ ਫੋਨ ਤਾਂ ਚੱਕੂੰਗੀ ਉਹ।
ਅੱਛਾ। ਅੱਛਾ। ਹਾਂ, ਉਹ ਭੈਣ ਭਾਈ ਤਾਂ ਭੈਣ ਭਾਈ ਹੁੰਦੇ ਨੇ।
ਬਸ ਉਹੀ ਵੀ ਬਗਾਨੀ ਤਾਂ ਬਗਾਨੀ, ਉਹ ਆਪਦੀ ਹੈ ਨਾ, ਤਾਂ ਉਹਦਾ ਜ਼ਿਆਦਾ ਮੋਹ ਕਰਦੇ ਨੇ।
ਅੱਛਾ।
ਕੁੰਡਾ ਲੱਗਿਆ। ਮੈਂ ਵੀਰੇ ਨੂੰ ਫੋਨ ਵੀ ਕੀਤਾ ਸੀ ਕਿ ਵੀਰੇ ਮੈਂ ਰੱਖੜੀ ਬੰਨਣ ਆਉਣਾ ਵਾ, ਫਿਰ ਪਤਾ ਨਹੀਂ ਕਿੱਧਰ ਚਲੇ ਗਏ ਆ। ਓਹੋ, ਮੈਂ ਵੀ ਪਾਗਲ ਆ। ਮੈਨੂੰ ਲੱਗਦਾ ਵੀਰਾ ਮੇਰੇ ਲਈ ਚਾਕਲੇਟ ਲੈਣ ਗਿਆ ਵਾ। ਵੀਰੇ ਨੂੰ ਚੰਗੀ ਤਰ੍ਹਾਂ ਪਤਾ ਕਿ ਮੈਨੂੰ ਚਾਕਲੇਟ ਬਹੁਤ ਪਸੰਦ ਆ। ਵਿਆਹ ਤੋਂ ਪਹਿਲਾਂ ਵੀ ਉਹ ਮੈਨੂੰ ਬਹੁਤ ਚਾਕਲੇਟ ਲਿਆ ਕੇ ਦਿੰਦਾ ਸੀਗਾ। ਚੱਲ ਪਤਾ ਨਹੀਂ ਮੈਂ ਵੀ ਕੀ ਕੀ ਬੋਲੀ ਜਾਂਦੀ ਆ, ਅੰਦਰ ਜਾ ਕੇ ਦੇਖਦੀ ਆ। ਚੱਲ ਕੋਈ ਨਾ, ਅੰਦਰ ਬੈਠਦੀ ਜਾ ਕੇ। ਤਾਲਾ ਲੱਗਾ। ਚੱਲ ਕੋਈ ਨਹੀਂ, ਲੱਗ ਗਏ ਕਿਤੇ ਗਏ ਹੋਣੇ। ਮੈਂ ਤਦ ਤੱਕ ਪਾਣੀ ਪੀਂਦੀ ਆ।
ਰਸੋਈ ਨੂੰ ਵੀ ਤਾਲਾ ਲੱਗਿਆ, ਕਿੱਥੇ ਗਏ ਹੋਏ? ਚੰਗਾ ਭਲਾ ਪਤਾ ਵੀ ਮੈਂ ਫੋਨ ਵੀ ਕੀਤਾ ਸੀਗਾ। ਅੱਜ ਦਿਨ ਤਿਉਹਾਰ ਭੈਣਾਂ ਭਰਾਵਾਂ ਦਾ ਹੁੰਦਾ, ਅੱਜ ਵੀ ਨਹੀਂ ਵੀਰਾ ਘਰ ਹੈਗਾ। ਚਲ ਇੱਦਾਂ ਕਰਦੀ, ਮੈਂ ਮੰਜੇ 'ਤੇ ਬੈਠ ਕੇ ਤੇ ਫਿਰ ਵੇਟ ਕਰਦੀ ਹਾਂ। ਚਲ ਮੰਜਾ ਡਾਹ ਕੇ ਘੜੀ ਇੱਥੇ ਬੈਠ ਜਾਂਦੀ ਹਾਂ। ਪਤਾ ਨਹੀਂ ਕਿੰਨਾ ਚਿਰ ਲਾਉਂਦੇ ਹਜੇ ਵੀਰੇ ਹੁਣੀ। ਪਾਣੀ ਦਾ ਪੀਵਾਂ ਦੋ ਘੁੱਟਾਂ, ਰਸੋਈ ਨੂੰ ਤਾਂ ਤਾਲਾ ਲੱਗਿਆ ਹੋਇਆ ਵਾ। ਵੀਰਾ ਪਤਾ ਨਹੀਂ ਕਦੋਂ ਆਊਗਾ। ਪਰ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਜੇ ਵੀਰਾ ਚੋਕਲੇਟ ਲੈਣ ਗਿਆ ਹੋਇਆ ਵਾ ਤੇ ਭਾਬੀ ਤਾਂ ਘਰੇ ਹੋਣੀ ਚਾਹੀਦੀ ਸੀ। ਘਰੇ ਤਾਂ ਤਾਲੇ ਲੱਗੇ ਪਏ ਆਉਂਦਿਆਂ ਨੂੰ। ਘਰੇ ਤਾਲੇ ਲੱਗੇ ਹੋਏ ਆ, ਖੈਰ ਸੁੱਖ ਤਾਂ ਹੈਗੀ ਆ। ਫੋਨ ਲਾ ਕੇ ਪੁੱਛਦੀ ਆ ਮੈਂ।
ਮੰਮੀ, ਫਿਰ ਮੇਰੇ ਵਾਸਤੇ ਸੂਟ ਨਹੀਂ ਲੈ ਕੇ ਆਏ ਤੁਸੀਂ?
ਲਿਆਂਦਾ ਧੀਏ, 3500 ਦਾ ਆਇਆ।
3500 ਦਾ?
ਹੋਰ ਮੈਂ ਕਿਵੇਂ ਹਾਂ।
ਐ ਤਾਂ ਮੈਨੂੰ ਤੇਰੇ ਤੇ ਮਾਣ ਹੈਗਾ। ਆ ਚੜੇਲ ਦਾ ਫੋਨ ਕਿੱਥੋਂ ਆ ਗਿਆ?
ਕਿਹਦਾ ਆ ਗਿਆ ਪੁੱਤ ਫੋਨ?
ਉਸੇ ਦਾ ਜਿਹੜੀ ਦਾ ਨਾਂ ਲੈ ਰਹੀ ਤੀ ਪਹਿਲਾਂ।
ਚੱਲ ਕੋਈ ਨਾ ਪੁੱਤ, ਸੁਣ ਲੈ।
ਹੈਲੋ, ਸਤਿ ਸ੍ਰੀ ਅਕਾਲ। ਕੌਣ?
ਸੁੱਖ ਬੋਲਦੀ ਆ ਭਾਬੀ।
ਸੁੱਖ?
ਹਾਂ, ਪਛਾਣਿਆ ਨਹੀਂ ਆ?
ਨਾ ਨਾ, ਬਾਲ ਦੀ ਪਹਿਚਾਣ ਜੀ ਨਹੀਂ ਆਈ ਮੈਨੂੰ।
ਭਾਬੀ, ਮੈਂ ਵੀਰੇ ਨੂੰ ਰੱਖੜੀ ਬੰਨਣ ਆਈ ਹੋਈ ਹਾਂ ਘਰੇ।
ਅੱਛਾ, ਆ ਵੀ ਗਈ।
ਹਾਂ, ਤੁਸੀਂ ਕਿੱਥੇ ਹੋ?
ਮੈਂ ਵੀ ਮੇਰੇ ਭਾਈ ਤੇ ਰੱਖੜੀ ਬੰਨਣ ਗਈ ਹੋਈ ਆ।
ਤੇ ਕਦੋਂ ਕੁ ਆਓਗੇ ਫਿਰ?
ਕੋਈ ਨਾ, ਐ ਕਰ ਤੂੰ ਬੈਠ ਹਲੇ, ਅਸੀਂ ਤੁਰਦੇ ਆਂ।
ਫਿਰ ਛੇਤੀ ਆ ਜਿਓ ਭਾਬੀ, ਮੈਂ ਵਾਪਸ ਵੀ ਜਾਣਾ ਹੈ।
ਕੋਈ ਨਾ ਕੋਈ ਨਾ, ਤੁਰਦੇ ਆਂ।
ਠੀਕ ਆ ਭਾਬੀ, ਫਿਰ ਮੈਂ ਉਡੀਕਦੀ ਹਾਂ ਤੁਹਾਨੂੰ।
ਚੰਗਾ।
ਚੰਗਾ।
ਚੰਗਾ, ਠੀਕ ਹੈ। ਲੈ ਦੇਖ ਲੈ, ਮੰਗਰੀ ਫੋਨ ਖੜਕਾਤਾ। ਇਹਨੂੰ ਆਏ ਨਹੀਂ ਔੜਦੀ ਹੈਗੀ ਵੀ ਆਪਦੇ ਪਿੰਡ ਗਈ ਹੈ, ਸੌ ਆਪਦੇ ਮਾਂ ਪਿਓ ਨਾਲ ਸੌ ਦੁੱਖ ਸੁੱਖ ਕਰਨਾ ਪੈਂਦਾ ਭੈਣ ਭਾਈ ਨਾਲ। ਪਿੱਛੇ ਹੀ ਖੜਕਾਤਾ ਫੋਨ। ਮੇਰੇ ਤਾਂ ਇਹ ਬਹੁਤ ਲਹੂ ਪੀਂਦੀ ਹੈ, ਜਾਨ ਖਾਂਦੀ ਹੈ ਮੇਰੇ ਤੇ ਸਾਰਾ ਦਿਨ।
ਚੱਲ ਕੋਈ ਨਾ ਧੀਏ, ਉਹ ਵੀ ਧੀ ਆ।
ਧੀ ਤਾਂ ਹੈਗੀ ਆ ਮਾਂ, ਪਰ ਉਹ ਧੀ ਬਣ ਕੇ ਰਹਿੰਦੀ ਨਹੀਂ ਹੈਗੀ।
ਕਾਹਨੂੰ।
ਪਤਾ ਹੈ, ਜਦੋਂ ਵੀ ਇਹ ਜਾਂਦਾ, ਜਿੰਨੇ ਜੇਬ 'ਚ ਪੈਸੇ ਹੋਣਗੇ ਸਾਰੇ ਉਸੇ ਨੂੰ ਦੇ ਆਉਂਦਾ। ਇੰਨੀ ਲਾਡਲੀ ਰੱਖੀ ਹੋਈ ਹੈ। ਮੇਰੇ ਵਰਗੀ ਜੇ 10 ਰੁਪਏ ਮੰਗ ਲਏ, 3600 ਗਾਲ ਸੁਣਾਊਗਾ ਮੈਨੂੰ, ਕਹੂਗਾ ਤੈਂ ਕੀ ਕਰਨਾ, ਕੱਲ੍ਹ ਤੈਨੂੰ ਆਹ ਚੀਜ਼ ਲਿਆ ਕੇ ਦਿੱਤੀ ਆ, ਪਰਸੋਂ ਤੈਨੂੰ ਆਹ ਲਿਆ ਕੇ ਦਿੱਤਾ, ਤੇਰੀ ਨਹੀਂ ਖਰਚਾ ਮਾਂ। ਮੇਰੇ ਵਰਗੀ ਫਿਰ ਪੈਸੇ ਗਿਣਨ ਲੱਗ ਜਾਂਦੇ ਮੇਰੇ ਵਾਰੀ ਇਹ। ਫਿਰ ਉਹਦੇ ਬਾਰੇ ਵੀ ਗਿਣਿਆ ਕਰੇ, ਨਾਲੇ ਦੇ ਆਉਂਦਾ, ਨਾਲੇ ਮੈਥੋਂ ਲੁੱਕ ਰੱਖਦਾ, ਦੱਸਦਾ ਵੀ ਨਹੀਂ ਹੈਗਾ ਮੈਨੂੰ ਆ ਕੇ। ਗੁੱਸਾ ਤਾਂ ਮੈਨੂੰ ਇਸੇ ਗੱਲਾਂ ਦਾ ਹੈਗਾ।
ਅੱਛਾ।
ਉਹ ਫੇਰ ਆ ਗਿਆ ਫੋਨ।
ਕੱਟ ਦਿੰਨੀ ਆ ਪਰੇ, ਇਹ ਤਾਂ ਐਂ ਕਰੀ ਜਾਊਗੀ ਹੁਣ, ਤੈਨੂੰ ਪਤੀ ਹੈ ਇਹਦਾ। ਮੰਮੀ ਫਿਰ ਸੂਟ ਦਿਖਾ ਤਾਂ ਦੇ, ਕਿਹੋ ਜਿਹਾ ਸੂਟ ਹੈ, ਮੈਨੂੰ ਤਾਂ ਅੱਛ ਵੀ ਲੱਗ ਰਹੀ ਹੈ, ਮੈਨੂੰ ਤਾਂ ਵੀ ਦਿਖਾ ਛੇਤੀ।
ਦਿਖਾ ਦਿੰਨੀ ਆ ਪੁੱਤ, ਦਿਖਾ ਦਿੰਨੀ ਆ। ਗੁਰਪ੍ਰੀਤ ਪੁੱਤ, ਉਹ ਸੂਟ ਦਿਖਾ ਭੈਣ ਨੂੰ।
ਜੇ ਲਿਆ ਛੇਤੀ ਚੱਕ ਕੇ, ਮੈਨੂੰ ਵੀ ਪਤਾ ਲੱਗੇ ਵੀ ਕਿਹੋ ਜਿਹਾ ਕਲਰ ਹੈ ਸੂਟ ਦਾ।
ਹੇਠ ਹੈ, ਹੇਠ ਹੈ ਪੁੱਤ, ਹੇਠਲੀ ਅਲਮਾਰੀ ਚ।
ਮੰਮੀ ਆਹ।
ਹਾਂ ਪੁੱਤ, ਇਹੀ ਆ, ਲੈ ਆ। ਦੇਖ ਪੁੱਤ, ਤੇਰੇ ਵਾਸਤੇ ਲਿਆਂਦਾ ਸੂਟ।
ਨਹੀਂ, ਕਿੰਨਾ ਸੋਹਣਾ ਕਲਰ ਹੈ ਹਨਾ। ਇੱਕ ਤਾਂ ਹੈਗੀ ਤੈਨੂੰ ਕੱਪੜਾ ਲੈਣ ਦੀ ਬਹੁਤ ਪਰਖ ਹੈ ਹਨਾ।
ਸੋਹਣਾ।
ਮੈਂ ਤੈਨੂੰ ਜਿਹੋ ਜਿਹਾ ਕਹਿੰਦੀ ਹਾਂ, ਮੈਨੂੰ ਇਹੋ ਜਿਹਾ ਸੂਟ ਚਾਹੀਦਾ, ਉਹੋ ਜਿਹੀ ਲਿਆ ਕੇ ਰੱਖ ਲੈਣੀ ਹੈ।
ਮੈਨੂੰ ਪਤਾ ਹੈ ਮੇਰੀ ਧੀ ਦੀ ਕਹੀ ਜੀ ਉਹ ਹੈ, ਮੈਂ ਸਭ ਫਿਰ ਉਸੇ ਤਰੀਕੇ ਨਾਲ ਲਿਆਉਂਦੀ ਆ।
ਸੂਟ ਬਹੁਤ ਸੋਹਣਾ, ਪੈਸੇ ਵੀ 3500 ਰੁਪਇਆ ਲਾਈ, ਕੋਈ ਥੋੜੀ ਮੋਟੀ ਗੱਲ ਨਹੀਂ ਹੁੰਦੀ ਹੈਗੀ।
ਸੋਹਣਾ। ਹੋਰ ਧੀਏ, ਤੇਰੇ ਉੱਤੋਂ ਦੀ ਹੋਰ ਕੀ ਆ ਮੈਨੂੰ।
ਫਿਰ ਐਂ ਕਰੀ, ਮੈਂ ਇਹ ਨਹੀਂ ਲੈ ਕੇ ਜਾਂਦੀ, ਮੈਂ ਨਾ ਅੱਜ ਦਾ ਦਿਨ ਰਹਿ ਜੂੰਗੀ।
ਹੈਂ? ਹਾਂ। ਹਾਂ। ਹਾਂ।
ਆਪਣੇ ਬੀਜ ਟੇਲਰ ਨਹੀਂ ਹੈਗਾ, ਉਹਨੂੰ ਦੇ ਦੀ, ਸਿਲਾਈ ਕਰਕੇ ਦੇ ਦੂੰ।
ਹਾਂ ਹਾਂ।
ਮੈਂ ਸਵੇਰੇ ਜਾਂਦੀ ਨਾ ਪਾ ਕੇ ਜਾਊਂਗੀ, ਗਵਾਂਢਣਾ ਦੇਖੀ ਮੱਚ ਮੱਚ ਕੇ ਕਚੂਚ ਹੋ ਜਾਣਗੀਆਂ।
ਆਏ ਹਾਏ, ਚੱਲ ਕੋਈ ਨਾ ਧੀਏ, ਸਵਾ ਦੂੰ।
ਹੋਰ ਹਾਂ, ਪਾ ਕੇ ਜਾਊਂ ਮੈਂ ਤਾਂ।
ਕੋਈ ਨਾ, ਸਵਾ ਦੂੰ।
ਅਜੇ ਤੱਕ ਨਹੀਂ ਆਏ ਵੀਰੇ ਹੋਣੀ। ਘਰ ਵੀ ਜਾਣਾ ਦੱਸ। ਉਹਨਾਂ ਨੇ ਵੀ ਕਿਹਾ ਸੀ ਛੇਤੀ ਆ ਜੀ ਸ਼ਾਮ ਤੱਕ। ਦੁਬਾਰਾ ਫੋਨ ਲਾ ਕੇ ਦੇਖਦੀ ਹਾਂ, ਕਿਤੇ ਇਹ ਨਾ ਹੋਵੇ ਕਿ ਲਾਸਟ ਬੱਸ ਵੀ ਲੰਘ ਜੇ ਮੇਰੀ।
ਮੰਮੀ ਐਂ ਕਰਦੀ ਆ, ਫਟਾਫਟ ਵੀਰੇ ਦੇ ਰੱਖੜੀ ਬੰਨ ਕੇ ਨਾ ਫਿਰ ਆਪਾਂ ਟੇਲਰ ਨੂੰ ਸੂਟ ਸਿਉਣਾ ਦੇ ਹੀ ਆਉਂਦੇ ਆ।
ਚੱਲ ਧੀਏ, ਠੀਕ ਹੈ। ਹਾਂ, ਆਪਾਂ ਦੇ ਆਵਾਂਗੇ ਸੂਟ।
ਹੋਰ ਆ ਦੇਖ ਲੈ, ਆ ਚੜੇਲ ਦਾ ਫੋਨ ਫੇਰ ਆ ਗਿਆ। ਤੂੰ ਕਹਿੰਦੀ ਤੀ ਨਾ ਇਹ ਤਾਂ ਬਾਹਲੀ ਚੰਗੀ ਐ, ਇਹਦੇ ਵੀ ਮੈਨੂੰ ਸ਼ਾਮ ਨੂੰ ਲੱਗਦਾ ਸਮਾਰ ਕੇ ਪਾਉਣੀ ਪਊ।
ਮੈਨੂੰ ਤਾਂ ਇਹ ਨਰਮ ਜੀ ਲੱਗਦੀ ਸੀ ਇਹ।
ਇਹ ਉੱਪਰੋਂ ਨਰਮ ਹੈ, ਵਿੱਚੋਂ ਬਹੁਤ ਗਰਮ ਹੈ, ਤੈਨੂੰ ਨਹੀਂ ਪਤਾ ਹੈਗਾ, ਮੈਨੂੰ ਪਤਾ ਹੈ, ਮੈਨੂੰ ਇਹਦਾ ਭੇਤ ਆ ਰਿਹਾ ਨਾ।
ਚੱਲ ਕੋਈ ਨਾ ਧੀਏ, ਸੁਣ ਲੈ ਕੀ ਕਹਿੰਦੀ ਆ।
ਹੈਲੋ।
ਹੈਲੋ।
ਹਾਂ ਸੁੱਖ।
ਭਾਬੀ, ਆਏ ਨਹੀਂ ਅਜੇ ਤੱਕ ਤੁਸੀਂ?
ਤੁਰਨੀ ਲੱਗਦੇ ਸੀ। ਮੇਰੀ ਗੱਲ ਤਾਂ ਸੁਣ ਲੈ, ਆਪੇ ਬੋਲੀ ਜਾਂਦੀ ਹੈ, ਮੇਰੀ ਤਾਂ ਸੁਣ ਲੈ ਪਹਿਲਾਂ। ਮੈਂ ਤਾਂ ਐਂ ਕਹਿੰਦੀ ਸੀ ਵੀ ਅਸੀਂ ਤੁਰਨੇ ਲੱਗਦੇ ਸੀ। ਆ ਵੀਰੇ ਨੇ ਨਾ ਬਾਹਲਾ ਜ਼ੋਰ ਜਿਹਾ ਪਾ ਲਿਆ, ਕਹਿੰਦਾ ਵੀ ਭੈਣੇ ਤੈਨੂੰ ਅੱਜ ਰਹਿਣਾ ਹੀ ਪਊਗਾ। ਵੀਰੇ ਨੇ ਰੱਖ ਲਿਆ ਉਰੇ ਸਾਨੂੰ।
ਤੇ ਭਾਬੀ, ਫਿਰ ਮੈਂ ਵੀ ਤਾਂ ਰੱਖੜੀ ਬੰਨ੍ਹਣ ਆਈ ਸੀਗੀ।
ਮੈਨੂੰ ਵੀ ਪਤਾ ਹੈ ਵੀ ਤੂੰ ਰੱਖੜੀ ਬੰਨਣ ਆਈ ਹੈ, ਮੈਨੂੰ ਕੀ ਦੱਸਦੀ ਹੈ? ਜਦੋਂ ਤੈਨੂੰ ਇੰਨਾ ਪਤਾ ਸੀ ਵੀ ਅੱਜ ਤਿਉਹਾਰ ਦਾ ਦਿਨ ਹੈ, ਜਾਂ ਤਾਂ ਤੂੰ ਕੱਲ ਬੰਨ ਜਾਂਦੀ ਜਾਂ ਫਿਰ ਕੱਲ ਨੂੰ ਆ ਜਾਂਦੀ।
ਮੈਨੂੰ ਇਹ ਕਿ ਭਾਬੀ ਅੱਜ ਘਰੇ ਹੀ ਹੋਣੇ ਦੱਸ।
ਕੀ ਗੱਲ? ਮੈਂ
ਮੈਂ ਤਾਂ ਫੋਨ ਕਰਕੇ ਆਈ ਸੀਗੀ ਵੀਰੇ ਨੂੰ।
ਆਹ ਵੀਰੇ ਨੂੰ ਕੀਤਾ ਜੀ ਫੋਨ। ਮੇਰੀ ਸੁਣ ਗੱਲ, ਫਿਰ ਤੂੰ ਐਂ ਕਰ, ਜੇ ਤੈਨੂੰ ਬਾਹਲੀ ਕਾਹਲੀ ਜਾਣ ਦੀ ਨਾ, ਤੇਰੀ ਬੱਸ ਦਾ ਟਾਈਮ ਹੋ ਰਿਹਾ, ਤੂੰ ਐਂ ਕਰ, ਰੱਖੜੀ ਜਾਂ ਤਾਂ ਮੰਜੇ ਤੇ ਰੱਖ ਜਾ, ਨਹੀਂ ਗੁਆਂਢੀਆਂ ਦੇ ਫੜਾ ਜਾ।
ਠੀਕ ਆ ਭਾਬੀ।
ਆਹੋ ਚੱਲ ਠੀਕ ਆ, ਚੰਗਾ।
ਦੇਖ ਲੈ, ਐਂ ਦਿਮਾਗ ਖਾਂਦੀ ਐ ਮੇਰਾ। ਇਹਦੇ ਪਿੱਸੂ ਐਂ ਪੈ ਰਹੇ ਨੇ ਵੀ ਆਪਦੇ ਪਿੰਡ ਕਿਉਂ ਗਈ, ਵੀ ਮੇਰੀ ਖਾਤਰਦਾਰੀ ਕਰਨੀ ਤੀ ਘਰੇ ਰਹਿ ਕੇ। ਮੈਂ ਵੀ ਤੈਨੂੰ ਪਤਾ ਧੀ ਤਾਂ ਮੈਂ ਤੇਰੀ ਹਾਂ, ਤੂੰ ਆਪਦੀ ਨਣਦ ਨੂੰ ਕਿੰਨਾ ਕੁ ਮੂੰਹ ਲਾਉਂਦੀ ਹੁੰਦੀ ਤੀ। ਮੈਂ ਕਿਹਾ ਮੂੰਹ ਲਾਵਾਂ, ਮੈਂ ਕੀ ਤੋਂ ਦੱਸ ਕੀ ਖੱਖੜੀਆਂ ਲੈਣੀਆਂ ਨੇ, ਸੌ ਫਿਰਦੀ ਇਹਦੇ ਵਰਗੀ ਚੜੇਲ। ਚਲ ਮੇਰੀ ਗੱਲ ਸੁਣ, ਆ ਜਾ ਅੰਦਰ ਰੱਖੜੀ ਬੰਨੀ, ਆਪਾਂ ਵੀ ਹੋਰੇ ਗੱਲਾਂ 'ਚ ਪੈ ਗਏ। ਚਲ ਹੋ ਖੜੀ, ਲੈ ਵੀਰੇ ਬੰਨਾ ਤੇਰੇ ਰੱਖੜੀ।
ਆ ਜਾਓ ਕਮਰੇ 'ਚ ਆ ਜਾਓ, ਹੋਰ ਤੁਸੀਂ ਹੋਰ ਆਪਣੀਆਂ ਗੱਲਾਂ ਲੈ ਕੇ ਬਹਿ ਜਾਂਦੇ ਹੋ। ਮੈਂ ਕਲਾਸ ਲਾਉਣ ਜਾਣਾ ਸੀਗਾ।
ਕੀ ਕਰੀਏ ਵੀਰੇ, ਤਪਾਉਂਦੀ ਜਾ ਦਿਓ। ਦੇਖ ਲੈ ਹੁਣ ਤੇਰੇ ਸਾਹਮਣੇ ਕਿੰਨੇ ਫੋਨ ਆ ਗਏ, ਬਿੰਦੇ ਬਿੰਦੇ ਫੋਨ ਖੜਕਾਈ ਜਾਂਦੀ ਹੈ।
ਚਲੋ ਆਪ ਸ਼ਾਂਤ ਰਹੇ ਕਰੋ।
ਸਾਰੇ ਦਿਨ ਦੀ ਉਡੀਕ ਕਰਦੀ ਪਈ ਸੀ ਕਿ ਮੈਂ ਆਪਣੇ ਹੱਥੀਂ ਰੱਖੜੀ ਬੰਨ੍ਹ ਕੇ ਜਾਊਂਗੀ। ਚੱਲ ਵੀਰੇ ਕੋਈ ਨਹੀਂ, ਮੈਂ ਹੀ ਸਮਝੂੰਗੀ ਕਿ ਮੈਂ ਰੱਖੜੀ ਬੰਨ੍ਹ ਗਈ ਤੁਹਾਡੇ। ਹੈਲੋ। ਹੈਲੋ।
ਹੈਲੋ।
ਹਾਂਜੀ।
ਕਿੱਥੋਂ ਆਏ ਨਹੀਂ ਹੈਗੇ, ਇੰਨਾ ਟਾਈਮ ਹੋ ਗਿਆ?
ਬਸ ਵੀਰੇ ਨੇ ਮੈਨੂੰ ਰੋਕ ਲਿਆ ਸੀ, ਕਹਿੰਦੇ ਇੰਨੇ ਚਿਰ ਬਾਅਦ ਆਈ ਆ ਤੇ ਕੁਝ ਚਿਰ ਬੈਠ ਜਾ। ਤੇ ਫਿਰ ਮੈਂ ਵੀਰੇ ਨੂੰ ਕਿਹਾ ਕਿ ਵੀਰੇ ਮੈਂ ਜਾਣਾ, ਮੇਰਾ ਘਰੇ ਸਰਦਾ ਨਹੀਂ ਆ।
ਵਧੀਆ ਹੋ ਗਿਆ।
ਹਾਂ, ਬਹੁਤ ਵਧੀਆ ਹੋਇਆ। ਕੀ ਦੱਸਾਂ, ਸਾਰਿਆਂ ਨੇ ਇੰਨਾ ਚਾਅ ਕੀਤਾ, ਖਾਸ ਕਰ ਵੀਰੇ ਤੇ ਭਾਬੀ ਨੇ ਤਾਂ ਇੰਨਾ ਜ਼ਿਆਦਾ ਚਾਅ ਕੀਤਾ ਨਾ ਕਿ ਜੇ ਤੁਸੀਂ ਆਪ ਆਉਂਦੇ ਨਾ, ਤੁਸੀਂ ਦੇਖਦੇ ਕਿੰਨਾ ਪਿਆਰ ਕਰਦੇ ਆ ਮੈਨੂੰ।
ਹਾਂ। ਲੈ,
ਇੰਨੀ ਸੇਵਾ ਕੀਤੀ ਮੇਰੀ।
ਮੇਰੇ ਬਾਰੇ ਪੁੱਛਦੇ ਹੋਣਗੇ ਕਿਉਂ ਨਹੀਂ ਆਇਆ।
ਹਾਂ, ਪੁੱਛਦੇ ਸੀ ਤੇ ਫਿਰ ਮੈਂ ਕਹਿ ਤਾ ਸੀ ਵੀ ਖੇਤ ਕੰਮ ਸੀਗਾ, ਰੇਹ ਪਾਉਣ ਵਾਲੀ ਸੀਗੀ।
ਹਾਂ, ਤਾਂ ਵਧੀਆ ਨਿਬੜ ਗਿਆ ਫਿਰ।
ਕੀ ਦੱਸਾਂ, ਬਹੁਤ ਚਾਅ ਕੀਤਾ, ਬਹੁਤ ਜ਼ਿਆਦਾ। ਜੇ ਤੁਸੀਂ ਆਉਂਦੇ ਨਾ, ਤੁਸੀਂ ਆਪ ਕਹਿਣਾ ਸੀ ਵੀ ਇੰਨਾ ਪਿਆਰ ਕਰਦੇ ਆ।
ਚੱਲ ਵਧੀਆ। ਮੈਨੂੰ ਤਾਂ ਪਤਾ ਵੀ ਐ ਪਿਆਰ ਤਾਂ ਬਹੁਤ ਕਰਦੇ ਨੇ, ਤਾਂ ਹੀ ਤੂੰ ਜਿੱਦ ਕਰਦੀ ਆਂ ਵੀ ਮੈਂ ਜਾਣਾ ਹੀ ਜਾਣਾ।
ਹਾਂਜੀ, ਚਲੋ ਫਿਰ ਮੈਂ
ਚਲੋ ਕੋਈ ਨੀ, ਕਦੇ ਮੈਂ ਫੇਰ ਮੈਂ ਮਾਰ ਜੂੰਗਾ ਗੇੜਾ, ਹੁਣ ਤੈਨੂੰ ਪਤਾ ਤਾਂ ਹੈਗਾ ਕੰਮਾਂ ਕਾਰਾਂ ਕਰਕੇ ਬਿਜੀ ਸੀਗਾ।
ਹਾਂਜੀ, ਮੈਂ ਕਿਹਾ ਟਾਈਮ ਕੱਢ ਕੇ ਆਵਾਂਗੇ ਕਿਤੇ ਇਕੱਠੇ ਫਿਰ।
ਹਾਂ, ਤੇ ਫਿਰ ਹੁਣ ਤੁਸੀਂ ਕਿੰਨਾ ਕੁ ਟਾਈਮ ਲਗਾ ਦੋਗੇ? ਆ ਰਹੇ ਹੋ ਕਿੰਨੇ ਕੁ ਟਾਈਮ ਲੱਗ?
ਬਸ ਮੈਂ ਚੱਲਣ ਲੱਗੀ ਹਾਂ ਇੱਥੋਂ, ਲੈ ਜਿਓ ਮੈਨੂੰ ਅੱਗੋਂ ਆ ਕੇ।
ਬਾਜ ਨੂੰ ਕਿਉਂ ਤੇਰੀ ਆਵਾਜ਼ ਆਇਆ ਜੀ ਕਾਹਤੋਂ ਆ ਰਹੀ ਆ?
ਉਹ ਕੁਛ ਨਹੀਂ, ਮੈਂ ਠੰਡਾ ਪੀ ਲਿਆ ਸੀ ਨਾ ਤੇ ਗਲਾ ਜਿਹਾ ਥੋੜ੍ਹਾ ਜਿਹਾ ਪੈ ਗਿਆ ਮੇਰਾ।
ਅੱਛਾ ਅੱਛਾ, ਚੱਲ ਮੈਨੂੰ ਵੀ ਲੱਗਿਆ। ਚੱਲ ਆ ਜਾ ਫਿਰ ਛੇਤੀ, ਮੈਂ ਇੱਥੇ ਬਾਜ਼ਾਰ ਚ ਆਇਆ ਹੋਇਆ ਹੈਗਾ, ਥੋੜਾ ਜਿਹਾ ਦਾੜੀ ਦੂੜੀ ਜਿਹੀ ਕਰਾਉਣੀ ਸੀਗੀ, ਵਾਲ ਜਿਹੇ ਕਟਾਉਣੇ, ਤੇ ਘੰਟਾ ਕੁ ਮੈਨੂੰ ਵੀ ਲੱਗ ਜੂ, ਘੰਟੇ ਤੱਕ ਤੂੰ ਅੱਡੇ ਤੇ ਪਹੁੰਚ ਜਾਈਂ, ਮੈਂ ਲੈ ਜੂੰਗਾ ਤੈਨੂੰ ਨਾਲੇ।
ਹਾਂਜੀ, ਮੈਂ ਬਸ ਚੱਲਣ ਲੱਗੀ ਹਾਂ।
ਆ ਜਾਓ ਫਟਾਫਟ।
ਆ ਗਈ ਮੈਂ।